ਡਾਕਟਰ ਸਾਹਿਬ, ਇੱਕ ਸਿਲਕਿਆਣੇ ਤੋਂ ਕੋਈ ਆ ਰਿਹਾ ਮੇਰੇ ਲੜਾਈ ਝਗੜੇ ਦਾ ਮੈਟਰ, ਕੀ ਲੱਗਦਾ ਕਿੱਦਾਂ ਹੋਇਆ?
ਹਾਂਜੀ, ਸਾਡੇ ਕੋਲ ਮਰੀਜ਼ ਜਿਹਦੀ ਉਮਰ ਤਕਰੀਬਨ ਸੰਤਾਲੀ ਸਾਲ ਹੈ, ਲੜਾਈ ਝਗੜੇ ਦਾ ਮਾਮਲਾ ਹੈ।
ਕੀ ਨਾਮ?
ਹ- ਨਾਮ ਹੈਗਾ ਗੁਰਦਾਵਰ ਸਿੰਘ ਤੇ ਸੇਲਕਿਆਣੇ ਦਾ ਰਹਿਣ ਵਾਲਾ ਹੈ।
ਜੀ।
ਅ, ਮਰੀਜ਼ ਦੇ ਸਿਰ ਵਿੱਚ ਕਾਫੀ ਸੱਟਾਂ ਲੱਗੀਆਂ, ਤਿੱਖੇ ਹਥਿਆਰਾਂ ਨਾਲ ਸਿਰ 'ਤੇ ਵਾਰ ਹੋਇਆ।
ਜੀ।
ਅ, ਅਸੀਂ ਟਾਂਕੇ ਲਗਾ ਸੂਚਰਿੰਗ ਕਰ ਦਿੱਤੀ ਆ ਪੇਸ਼ੈਂਟ ਦੀ ਤੇ ਫਸਟ ਏਡ ਦੇ ਦਿੱਤੀ ਗਈ ਸਾਡੇ ਵੱਲੋਂ। ਹੁਣ ਅੱਗੇ ਫਰਦਰ ਅਗਲੀ ਕਾਰਵਾਈ ਲਈ ਅੱਗੇ ਸੀ ਟੀ ਸਕੈਨ ਹੋਣੀ, ਉਹਦੇ ਲਈ ਅਸੀਂ ਸਿਵਲ ਹਸਪੀਟਲ ਜਲੰਧਰ ਪੇਸ਼ੈਂਟ ਨੂੰ ਰੈਫਰ ਕਰ ਰਹੇ ਹਾਂ।
ਅੱਛਾ, ਜਲੰਧਰ, ਤੇ ਪੇਸ਼ੈਂਟ ਲੁਧਿਆਣੇ 'ਚ ਜਾ ਰਿਹਾ?
ਹਾਂਜੀ ਹਾਂਜੀ ਇੱਦਾਂ ਦੇ ਘਰ ਦੇ ਕਹਿੰਦੇ ਅਸੀਂ ਮੈਡੀਕਲ ਕਾਲਜ ਲੁਧਿਆਣਾ ਲੈ ਕੇ ਜਾਣਾ, ਇਹਨਾਂ ਦੇ ਹਾਂਜੀ ਇਹਨਾਂ ਦੀ ਮਨਜ਼ੂਰੀ ਨਾਲ ਆਪਾਂ ਉੱਥੇ ਭੇਜ ਰਹੇ ਹਾਂ, ਰੈਫਰ ਕਰ ਰਹੇ ਹਾਂ।
ਕਿੰਨੀ ਕੁ ਇੰਜਰਡ ਆ ਉਹ?
ਸਿਰ ਵਿੱਚ ਕਾਫੀ ਗੰਭੀਰ ਸੱਟਾਂ ਹੈਗੀਆਂ। ਇਹ ਤਾਂ ਸਿਰ ਦੀ ਬਾਹਰ ਤਾਂ ਜਿਹੜੀ ਟਾਂਕੇ ਲਗਾ ਦਿੱਤੇ ਗਏ ਅਸੀਂ ਸਾਡੇ ਵੱਲੋਂ, ਪਰ ਜਿਹੜੀ ਅੰਦਰੂਨੀ ਸੱਟ ਕਿੰਨੀ ਕੁ ਉਹ ਸਿਰ ਦੀ ਸਕੈਨ ਤੋਂ ਬਾਅਦ ਹੀ, ਜਿਹੜੀ ਸਿਰ ਦੀ ਸਕੈਨ ਕਰਾਵਾਂਗੇ ਸਿਟੀ ਸਕੈਨ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿੰਨੀ ਕੁ ਸੱਟ ਹੈ।
ਹਾਂਜੀ। ਠੀਕ, thank you.
ਹਾਂਜੀ।
ਇੱਕ ਸਿਲ ਸਿਲਕਿਆਣੇ ਲੜਾਈ ਝਗੜਾ ਹੋਇਆ, ਕੀ ਲੱਗਦਾ ਕਿੱਦਾਂ?
ਹਾਂਜੀ, ਲੜਾਈ ਝਗੜਾ ਹੋਇਆ ਆ। ਉਹਨਾਂ ਦੇ ਅਹ, ਜਿਹੜੇ ਉਹ ਪਹਿਲੋਂ ਇੱਥੇ ਸਿਵਲ ਹਸਪਤਾਲ Phillaur ਲੈ ਕੇ ਆਏ ਸੀਗੇ, ਹੁਣ ਉਹਨੂੰ ਜਿਹੜਾ ਆ ਅੱਗੇ ਰੈਫਰ ਕਰ ਦਿੱਤਾ ਆ। ਉਹ ਕਿਹੜੇ ਹਸਪੀਟਲ ਜਾਂਦਾ, ਅਸੀਂ ਉਹਦੇ ਬਿਆਨ ਦਰਜ ਕਰਕੇ ਤੇ ਜਿਹੜੀ ਉਹ ਬਣਦੀ ਕਾਰਵਾਈ ਜਿਹੜੀ ਉਹ ਕਰ ਰਹੇ ਹਾਂ।
ਕੀ ਲੱਗਦਾ ਲੜਾਈ ਕਰਨ ਦਾ ਕੀ ਕਾਰਨ?
ਲੜਾਈ ਇਹਨਾਂ ਦੇ ਅਮ, ਕੋਈ ਇਹਨਾਂ ਦੀ ਅਹ, ਰੰਜਿਸ਼ ਹੀ ਆ, ਉਹਦੇ ਚੱਲਦੇ ਜਿਹੜੀ ਇਹ ਲੜਾਈ ਹੋਈ ਆ।
ਹਾਂਜੀ।
ਜਿਹੜਾ ਇੱਕ ਬੰਟੀ ਆ ਤੇ ਇੱਕ ਹੋਰ ਆ, ਦੋ ਨਾਲ ਉਹਨਾਂ ਦੇ ਵੀਹ ਪੱਚੀ ਆਦਮੀ ਆ ਜਿਹੜੇ ਅੱਜ ਆਏ ਸੀਗੇ, ਤੇ ਜੋ ਵੀ ਉਹਨਾਂ ਦੇ ਬਿਆਨ ਤੋਂ ਸਾਹਮਣੇ ਆਊ, ਉਹਦੇ ਮੁਤਾਬਕ ਜਿਹੜੀ ਕਾਰਵਾਈ ਕਰਾਂਗੇ।
ਹਾਂਜੀ। ਡਾਕਟਰ ਸਾਹਿਬ, ਇੱਕ ਸਿਲਕਿਆਣੇ ਤੋਂ ਕੋਈ ਆ ਰਿਹਾ ਮੇਰੇ ਲੜਾਈ ਝਗੜੇ ਦਾ ਮੈਟਰ, ਕੀ ਲੱਗਦਾ ਕਿੱਦਾਂ ਹੋਇਆ?
ਹਾਂਜੀ, ਸਾਡੇ ਕੋਲ ਮਰੀਜ਼ ਜਿਹਦੀ ਉਮਰ ਤਕਰੀਬਨ ਸੰਤਾਲੀ ਸਾਲ ਹੈ, ਲੜਾਈ ਝਗੜੇ ਦਾ ਮਾਮਲਾ ਹੈ।
ਕੀ ਨਾਮ?
ਹ- ਨਾਮ ਹੈਗਾ ਗੁਰਦਾਵਰ ਸਿੰਘ ਤੇ ਸੇਲਕਿਆਣੇ ਦਾ ਰਹਿਣ ਵਾਲਾ ਹੈ।
ਜੀ।
ਅ, ਮਰੀਜ਼ ਦੇ ਸਿਰ ਵਿੱਚ ਕਾਫੀ ਸੱਟਾਂ ਲੱਗੀਆਂ, ਤਿੱਖੇ ਹਥਿਆਰਾਂ ਨਾਲ ਸਿਰ 'ਤੇ ਵਾਰ ਹੋਇਆ।
ਜੀ।
ਅ, ਅਸੀਂ ਟਾਂਕੇ ਲਗਾ ਸੂਚਰਿੰਗ ਕਰ ਦਿੱਤੀ ਆ ਪੇਸ਼ੈਂਟ ਦੀ ਤੇ ਫਸਟ ਏਡ ਦੇ ਦਿੱਤੀ ਗਈ ਸਾਡੇ ਵੱਲੋਂ। ਹੁਣ ਅੱਗੇ ਫਰਦਰ ਅਗਲੀ ਕਾਰਵਾਈ ਲਈ ਅੱਗੇ ਸੀ ਟੀ ਸਕੈਨ ਹੋਣੀ, ਉਹਦੇ ਲਈ ਅਸੀਂ ਸਿਵਲ ਹਸਪੀਟਲ ਜਲੰਧਰ ਪੇਸ਼ੈਂਟ ਨੂੰ ਰੈਫਰ ਕਰ ਰਹੇ ਹਾਂ।
ਅੱਛਾ, ਜਲੰਧਰ, ਤੇ ਪੇਸ਼ੈਂਟ ਲੁਧਿਆਣੇ 'ਚ ਜਾ ਰਿਹਾ?
ਹਾਂਜੀ ਹਾਂਜੀ ਇੱਦਾਂ ਦੇ ਘਰ ਦੇ ਕਹਿੰਦੇ ਅਸੀਂ ਮੈਡੀਕਲ ਕਾਲਜ ਲੁਧਿਆਣਾ ਲੈ ਕੇ ਜਾਣਾ, ਇਹਨਾਂ ਦੇ ਹਾਂਜੀ ਇਹਨਾਂ ਦੀ ਮਨਜ਼ੂਰੀ ਨਾਲ ਆਪਾਂ ਉੱਥੇ ਭੇਜ ਰਹੇ ਹਾਂ, ਰੈਫਰ ਕਰ ਰਹੇ ਹਾਂ।
ਕਿੰਨੀ ਕੁ ਇੰਜਰਡ ਆ ਉਹ?
ਸਿਰ ਵਿੱਚ ਕਾਫੀ ਗੰਭੀਰ ਸੱਟਾਂ ਹੈਗੀਆਂ। ਇਹ ਤਾਂ ਸਿਰ ਦੀ ਬਾਹਰ ਤਾਂ ਜਿਹੜੀ ਟਾਂਕੇ ਲਗਾ ਦਿੱਤੇ ਗਏ ਅਸੀਂ ਸਾਡੇ ਵੱਲੋਂ, ਪਰ ਜਿਹੜੀ ਅੰਦਰੂਨੀ ਸੱਟ ਕਿੰਨੀ ਕੁ ਉਹ ਸਿਰ ਦੀ ਸਕੈਨ ਤੋਂ ਬਾਅਦ ਹੀ, ਜਿਹੜੀ ਸਿਰ ਦੀ ਸਕੈਨ ਕਰਾਵਾਂਗੇ ਸਿਟੀ ਸਕੈਨ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿੰਨੀ ਕੁ ਸੱਟ ਹੈ।
ਹਾਂਜੀ। ਠੀਕ, thank you.
ਹਾਂਜੀ।
ਇੱਕ ਸਿਲ ਸਿਲਕਿਆਣੇ ਲੜਾਈ ਝਗੜਾ ਹੋਇਆ, ਕੀ ਲੱਗਦਾ ਕਿੱਦਾਂ?
ਹਾਂਜੀ, ਲੜਾਈ ਝਗੜਾ ਹੋਇਆ ਆ। ਉਹਨਾਂ ਦੇ ਅਹ, ਜਿਹੜੇ ਉਹ ਪਹਿਲੋਂ ਇੱਥੇ ਸਿਵਲ ਹਸਪਤਾਲ Phillaur ਲੈ ਕੇ ਆਏ ਸੀਗੇ, ਹੁਣ ਉਹਨੂੰ ਜਿਹੜਾ ਆ ਅੱਗੇ ਰੈਫਰ ਕਰ ਦਿੱਤਾ ਆ। ਉਹ ਕਿਹੜੇ ਹਸਪੀਟਲ ਜਾਂਦਾ, ਅਸੀਂ ਉਹਦੇ ਬਿਆਨ ਦਰਜ ਕਰਕੇ ਤੇ ਜਿਹੜੀ ਉਹ ਬਣਦੀ ਕਾਰਵਾਈ ਜਿਹੜੀ ਉਹ ਕਰ ਰਹੇ ਹਾਂ।
ਕੀ ਲੱਗਦਾ ਲੜਾਈ ਕਰਨ ਦਾ ਕੀ ਕਾਰਨ?
ਲੜਾਈ ਇਹਨਾਂ ਦੇ ਅਮ, ਕੋਈ ਇਹਨਾਂ ਦੀ ਅਹ, ਰੰਜਿਸ਼ ਹੀ ਆ, ਉਹਦੇ ਚੱਲਦੇ ਜਿਹੜੀ ਇਹ ਲੜਾਈ ਹੋਈ ਆ।
ਹਾਂਜੀ।
ਜਿਹੜਾ ਇੱਕ ਬੰਟੀ ਆ ਤੇ ਇੱਕ ਹੋਰ ਆ, ਦੋ ਨਾਲ ਉਹਨਾਂ ਦੇ ਵੀਹ ਪੱਚੀ ਆਦਮੀ ਆ ਜਿਹੜੇ ਅੱਜ ਆਏ ਸੀਗੇ, ਤੇ ਜੋ ਵੀ ਉਹਨਾਂ ਦੇ ਬਿਆਨ ਤੋਂ ਸਾਹਮਣੇ ਆਊ, ਉਹਦੇ ਮੁਤਾਬਕ ਜਿਹੜੀ ਕਾਰਵਾਈ ਕਰਾਂਗੇ।
ਹਾਂਜੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।